40 ਮੁਕਤੀਆਂ ਦੇ ਉਸਤਾਨ ਤੇ ਹਰ ਸਾਲ ਮੰਗੂ ਸ਼੍ਰੋਮਣੀ ਅਕਾਲੀ ਦਲ ਦੀ ਸਮੂਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆਂ ਤੋਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਇੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ ਆਪਾਂ ਵਿਚਾਰ ਸੁਣਦੇ ਆ ਸਿੱਖ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਨੂੰ ਸੁਣਾਉਂਦੇ ਆ ਬਦਾਰੇ ਤੇ ਮੈਂ ਕਹਿ ਸਕਦਾ ਜੋ ਖਾਲਸਾ ਪੰਥ ਦਾ ਇਤਿਹਾਸ ਹੈ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਇਤਿਹਾਸ ਨਹੀਂ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ ਦਿਲ ਦੀ ਗੱਲ ਕਰਨਾ ਚਾਹਣਾ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਦਾ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਕਨੌਣੀ ਹਰਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕੀ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਜਾ ਜਿੱਤੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾਵਾਂ ਪਰਿਵਾਰ ਦਾ ਹਿੱਸਾ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾਂ ਬਾਪੂ ਬਾਦਲ ਦਾ ਤੇ ਬਾਦਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਣੀ ਕਾਲੀ ਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਤੁਹਾਡੇ ਤਾਂ ਘਰਾਂ ਚ ਇੱਥੋਂ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਤੁਹਾਡੇ ਨਾਲ ਵੱਡੇ ਹੋਏ ਐ ਤੁਹਾਡੇ ਘਰਾਂ ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦਿਓ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ ਚ ਕਿਸੇ ਨੂੰ ਮਾਰਾ ਕਿਹਾ 70 ਸਾਲਾਂ ਚ किसी ने धक्का साल आंदे आ जड़ाजिया लोग, लोग। एको एक, एक है कि बादल साहब ने सिखी दे, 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 दे पिट छुरा मारिया बादल साहब ने सा कौम खत्म बादल साहब किसे भी कर कर गुरु माराज दा माराज दा प्रकाश कौम खातर सिक्खी खातर पूरी कौम पूरी जिंदगी लाई है कि नहीं लाई तीन दसो वे बादल साहब का गुना आई है ना ਕਿ ਉਹਨਾਂ ਨੇ 18 ਸਾਲ ਕੌਮ ਖਤ ਦੇਲਾਂ ਕੱਟੀਆਂ ਗੁਨਾਹਾਈ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਪੱਗੇ ਉਹ ਜਾਂਦੇ ਜੇ ਪੰਜਾਬੀ ਸੂਪਾ ਬਣਾਉਣਾ ਹੁੰਦਾ ਤੇ ਸਭ ਤੋਂ ਪੱਗੇ ਅੱਗੇ ਪਹਿਲੀ ਜੇਲ੍ਹ 'ਚ ਉਹ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਉਹ ਜਾਂਦੇ ਤੇ ਆ ਜਿਹੜੇ ਲੋਕ ਹੈ ਰੋਜ਼ ਫੇਸਬੁਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖਾਂ ਉਹ ਸਿੱਖ ਨਹੀਂ ਉਹ ਗੱਦਾਰ ਹੈ ਕੌਮ ਦੇ ਗੱਦਾਰ ਹੈ ਸਿੱਖੀ ਦੇ ਗੱਦਾਰ ਹੈ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ੍ਰੀ ਕਾਲਪੁਰਖ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਹੈ ਪੰਥ ਸਾਮਣੇ ਝੁਕਦਾ ਰਿਹਾ ਹੈ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਆ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਹੈ ਜਿਹਦਾ ਨਾਂ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਦੱਸ ਇੱਕ ਵੀ ਆ ਤੁਸੀਂ ਸਾਰੇ ਬੈਠਿਓ ਤੁਸੀਂ ਮਿੱਤ ਮੈਂ ਤੁਹਾਨੂੰ ਵੱਧ ਜਾਣਦੇ ਹਾਂ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਆ ਆਪਣਾ ਇਲਾਕਾ ਹੈ ਅੱਜ ਤੁਹਾਡੇ ਲੱਖ ਲੱਖ ਰੁਪਏ ਦੇ ਕਿੱਲੇ ਠੇਕੇ ਤੇ ਛੜਦੇ ਆ ਉਹ ਕਿੱਲੇ ਚੜਾਉਣ ਵਾਲਾ ਕੌਣ ਹੈ ਬਾਪੂ ਬਾਦਲ ਜੀਨੇ ਕਿਉਂ ਨਾ ਕਨੈਕਸ਼ਨਾਂ ਦੇ ਲੰਗਰ ਲਾਤੇ ਇੱਥੇ ਸੇਮ ਕੱਟਦੀ ਆ ਗੁਨਾਹ ਆ ਇਹ ਉਹਨਾਂ ਦਾ ਥੋੜੇ ਖਾਲੇ ਬਣਾ ਗੁਨਾਹ ਸੇਮ ਚ ਕੱਟਣਾ ਗੁਨਾਹ ਕੱਸੀਆ ਬਣਾਉਣਾ ਗੁਨਾਹ ਸਕੂਲ ਬਣਾਉਣੇ ਗੁਨਾਹ ਹਸਪਤਾਲ ਬਣਾਉਣੇ ਗੁਨਾਹ ਗਰੀਬ ਨੂੰ ਆਟਾ ਦਾਲ ਦੇਣਾ ਗੁਨਾਹ ਬਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਨਾ ਹੈ ਆਈ ਗੁਨਾ ਹੈ ਪੰਜਾਬ ਨੂੰ ਬਚਾਉਣ ਦਾ ਗੁਨਾ ਹੈ ਥੋਡੀ ਬਿਜਲੀ ਆਮੂ ਆਮ ਕਰਨ ਦਾ ਗੁਨਾ ਹੈ ਟਰੈਕਟਰ ਨੂੰ ਗੱਡੇ ਦਾ ਕਿਤਾਬ ਦੇਣ ਦਾ ਗੁਨਾ ਹੈ ਸੜਕਾਂ ਬਣਾਉਣ ਦਾ ਗੁਨਾ ਹੈ ਤੁਹਾਡੇ ਬੱਚਿਆਂ ਨੂੰ ਪੜਾਉਣ ਦਾ ਗੁਨਾ ਹੈ ਬਾਦਲ ਸਾਹਿਬ ਦਾ ਸੱਤਾ ਵੱਡਾ ਗੁਨਾ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਬੜੇ ਬਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਨ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਡਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦੜ ਸਾਹਿਬ ਬੈਠੇ ਇਹਨਾਂ ਤੇ ਹਮਲਾਵਾ ਮਸਾ ਬੱਜੇ ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਆ ਜਿੰਨੇ ਵੀ ਆਜ਼ਾਦੀ ਗੁਲਾਦੀਆਂ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਤੁਸੀਂ ਦੇਖੋ ਕੋਈ ਕਰਨਾਟਕ ਦਾ ਹੈ ਕੋਈ ਤਾਮਿਲਨਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਬਜ਼ਾ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਹਰ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ ਅਸੀਂ ਮੀਟਿੰਗ ਕੀਤੀ ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ ਪਰ ਨਹੀਂ ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਪੀ ਆਦਮੀ ਦੀ 10 ਸਾਲ ਹੋ ਗਏ ਆਪਣੇ ਕੌਮ ਨੂੰ ਉਲਟਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ ਸਾਰੀ ਪਾਰਟੀ ਨੇ ਕਿਹਾ ਸੁਖਵੀਰ ਤੂੰ ਆਪਣੇ ਝੋਲੀ ਪਾਲਾ ਸਾਰਾ ਕੁਝ ਠੀਕ ਕੋਈ ਮੈਂ ਕਹਿੰਦੀ ਮੈਂ ਪਾਲਣ ਉਹਨਾਂ ਨੂੰ ਉਮੀਦ ਨਹੀਂ ਸੀ ਫਿਰ ਉਹਨੇ ਦੇਖਿਆ ਕਿ ਆਤਾ ਆ ਵੀ ਹੋ ਗਿਆ ਫਿਰ ਕਹਿੰਦੇ ਇਹਨਾਂ ਨੂੰ ਮਾਰ ਹੀ ਦਿਓ ਰੱਬ ਬਚਾਉਣ ਵਾਲਾ ਹੈ ਗੁਰੂ ਸਾਹਿਬ ਨੇ ਬਚਾਇਆ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਫਿਰ ਉਹੀ ਤਾਕਤਾਂ ਕੀ ਕਰਨੀਆਂ ਉਸ ਬੰਦੇ ਨੂੰ ਫਗਰੇ ਕੌਮ ਦੇਣਾ ਚਾਹੀਦਾ ਹੈ ਆ ਆ ਲੋਕੀ ਪਛਾਣੀ ਆ ਆਪਾਂ ਆਪਾਂ ਫਖ ਕੀ ਹੋ ਗਿਆ ਆਪਾਂ ਨੂੰ ਜਦੋਂ ਆਪਾਂ ਖਤਮ ਹੋ ਜਾਗੇ ਫਿਰ ਜਾਗੋਗੇ ਜਦੋਂ ਸਾਰਾ ਕੁਝ ਪੰਜਾਬ ਲੁੱਟਿਆ ਗਿਆ ਸਾਰਾ ਕੁਝ ਖਤਮ ਹੋ ਗਿਆ ਉਦੋਂ ਜਾਗੋਗੇ ਆਹ ਤਾਕਤਾਂ ਖਤਮ ਕਰਕੇ ਹੱਸਣ ਗਿਆ ਆਹ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ ਹੱਸਣਗੇ ਜਿਹੜੇ ਏਡੇ ਏਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨੰਮੀਆ ਪਾਰਟੀਆਂ ਅਪਣਾਈ ਜਾਂਦੇ ਆ ਸਾਰੇ ਏਜੰਸੀਆਂ ਨੇ ਕਿਹਾ ਕਿ ਕਾਲੀ ਦਲ ਨੂੰ ਦੋ ਫਾੜ ਕਰ ਦਿਓ ਤੁਸੀਂ ਕੱਲ ਸਵਾਲ ਕਰੋ ਜਦੋਂ ਕਾਲੀ ਦਲ ਖੜਾ ਹੁੰਦਾ ਉਹਦੋਂ ਆ ਤਾਕਤਾ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ ਜਦੋਂ ਕਾਲੀ ਦਲ ਨਹੀਂ ਖੜਾ ਹੁੰਦਾ ਹੁਣ ਇੱਕ ਦੀ ਇਲੈਕਸ਼ਨਾਂ ਚ ਬਾਈਲਗ ਬਾਈਕੜੀ ਤੱਕ ਸਾਰੇ ਨੇ ਵੀ ਚੁੱਪ ਕਰਕੇ ਬੈ ਗਏ ਕਿਉਂਕਿ ਏਜੰਸੀਆਂ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾਏ ਬਾਈਲੈਕਸ਼ਨ ਦੇਖੋ ਕਿੰਨਾ ਆਪਣੇ ਤੇ ਧੱਕੇ ਹੋਏ ਆ ਕੋਈ ਬੋਲਿਆ ਤੁਹਾਡੇ ਚੋਂ ਜਿਹੜੀ ਪਾਰਟੀ ਨੇ ਟੈਂਕਾਂ-ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ ਤਿੰਨ ਵਾਰ ਬਣਾਤੀ ਹੈ ਜਵਾ ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ 84 ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ-ਤੋਪਾਂ ਦੇ ਹਮਲਾ ਕੀਤਾ ਤੇ 85 ਵਿੱਚ ਇੱਕ ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ 35 ਸੀਟਾਂ ਕਾਂਗਰਸ ਜਿੱਤ ਗਈ 35 ਸੀਟਾਂ ਸ਼੍ਰੀ ਮੁਖਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਾਂ ਤੋਂ ਪਰੇ ਤਿੰਨੇ ਸੀਟਾਂ ਕਾਂਗਰਸ ਜਿੱਤੀ ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਦੀ ਕਾਂਗਰਸ ਜਿੱਤੀ ਉਹਨਾਂ ਨੂੰ ਕੋਈ ਕਹਿੰਦੇ ਨਹੀਂ ਅਕਾਲੀ ਦਲ ਦੀ ਰਾਜ ਵਿੱਚ ਬੇਅਦਬੀ ਹੋ ਗਈ ਸਭ ਤੋਂ بڑا ਦੁੱਖ ਹੈ ਬਾਦਲ ਸਾਹਿਬ ਨੇ ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਈ ਸੀ ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਏ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੇਥੋਂ ਬਹੁਤ ਵੱਡੀ ਗਲਤੀ ਹੋਈ ਪਹਿਲੇ ਦਿਨ ਹੀ ਜਾ ਕੇ ਦਿੱਤੀ ਸੀ ਮੇਥੋਂ ਬਹੁਤ ਵੱਡੀ ਗਲਤੀ ਆ ਹੋਈ ਆ ਕਿ ਮੇਰੇ ਰਾਜ ਵਿੱਚ ਹੋਇਆ ਤੇ ਹੁਣ ਕਾਂਗਰਸ ਦੇ ਰਾਜ ਹੁੰਦੀ ਪਈ ਐ ਵੀ ਕੋਈ ਬੋਲਦਾ ਹੀ ਨਹੀਂ ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ ਜਿਹੜੇ ਆ ਹੁਣ ਦੇਖ ਲੋ ਸੁਲਤਾਨਪੁਰ ਨੋਦੀ ਗੁਰੂਦੀ ਨਗਰੀ ਤੇ ਉਸ ਬਾੜੀ ਦੇ ਅੰਦਰ ਗੁਰਦੁਆਰੇ ਸਾਹਿਬ ਦੇ ਅੰਦਰ ਗੋਲੀਆਂ ਅੱਜ ਲਾਤੀਆਂ ਕੋਈ ਬੋਲਿਆ ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ ਇਹਨਾਂ ਨੂੰ ਆਹ ਕਰੋ ਉਹਨੂੰ ਉਹ ਕਰੋ ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਆਉਣਾ ਹੀ ਨਹੀਂ ਸੀ ਪੇਸ਼ ਵੀ ਨਹੀਂ ਹੋਣਾ ਸੀ ਜਿਹੜੇ ਅੱਜ ਕਹਿੰਦੇ ਆ ਅਕਾਲੀ ਦਲ ਦੇ ਕਲਾਬ ਬੋਲਦੇ ਆ ਕਿ ਕਾਲ ਤੱਕ ਸਾਹਿਬ ਦੇ ਨਾਲ ਆ ਕੀਤਾ ਬੇਅਦਬੀ ਕਰਾਈ ਹੈ ਉਹ ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਰੱਖੇ ਆਪਣੇ ਆਪਣੇ ਜਸਦਾਰ ਨੂੰ ਮੰਨਦੇ ਨਹੀਂ ਉਹਨਾਂ ਵਾਸਤੇ ਮੰਨਦੇ ਜਸਦਾਰ ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਦਿੱਕਤ ਉੱਥੇ ਦੁਕਾਨ ਖੋਲਣ ਲੱਗੇ ਐ ਉਹਨਾਂ ਨੂੰ ਪੁੱਛ ਲਓ ਤੁਹਾਡੇ ਜਸਦਾਰ ਕੌਣ ਆਕਾਲ ਤਖਤ ਸਾਹਿਬ ਦਾ ਤੁਹਾਨੂੰ ਦੱਸ ਦਣਗੇ ਕੌਣ ਐ ਜਦੋਂ ਵਰਤਨਾ ਹੁੰਦਾ ਹੈ ਨਾ ਇੱਧਰ ਵੱਤ ਲੈਂਦੇ ਆ ਫਿਰ ਕਰਦੇ ਆ ਕਿਉਂਕਿ ਏਜੰਸੀਆਂ ਚਲਾਉਂਦੀ ਐ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜਿਹੜੇ ਕਹਿੰਦੇ ਐ ਕਿ ਬਾਦਲ ਸਾਹਿਬ ਨੇ ਕੀ ਕੀਤਾ ਸਿੱਖੀ ਵਾਸਤੇ ਅੱਜ ਜੇ ਵਿਰਸਾ ਸੰਭਾਲਿਆ ਜੇ 100 100 ਸਾਲ ਦੇ ਵਿੱਚ 70 ਸਾਲ ਬਾਅਦ ਇੱਕੋ ਹੀ ਸਿੱਖ ਲੀਡਰ ਰੇਅ ਕੌਮ ਦਾ ਲੀਡਰ ਜਿਨੇ ਵਿਰਾਸਤੇ ਖਾਲਸਾ ਬਣਾਇਆ ਆਪਣੀ ਕੌਮ ਦੀ ਵਿਰਸਾ ਸੰਭਾਲਣ ਵਾਸਤੇ ਜਿਨੇ ਬਾਬਾ ਬੰਦਾ ਸਿੰਘ ਹਾਦਰ ਦੀ ਯਾਦਗਾਰ ਬਣਾਈ ਜਿਨ੍ਹਾਂ ਨੇ ਛੋਟਾ ਕਲੂ ਕਾਰਾ ਬਣਾਇਆ ਵੱਡਾ ਕਲੂ ਕਾਰਾ ਬਣਾਇਆ ਜੰਗ ਏ ਆਜ਼ਾਦੀ ਦਾ ਬਣਾਇਆ ਦਰਬਾਰ ਸਾਹਿਬ ਦਾ ਦੇਖੋ ਕਿੰਨਾ ਖੂਬਸੂਰਤ ਬਣਾਇਆ ਵਰਾਸਤੀ ਮਾਰਕ ਬਣਾਈ ਜਿੰਨੀਆਂ ਸ਼ਤਾਬੀਆਂ ਉਹਨੀਆਂ ਜੀ ਧੂਮ-ਧਾਮ ਨਾਲ ਬਣਾਉਂਦੇ ਸੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਨਾਲ ਦਬਾਅ ਪਾ ਕੇ ਕਰਤਾਰਪੁਰ ਸਾਹਿਬ ਦਾ ਲੰਘੇ ਦੇ ਜੀਐਸਟੀ ਲੰਗਰ ਤੋਂ ਬੰਦ ਕਰਾਇਆ ਆ ਜਿਨ੍ਹਾਂ ਬੰਦੀ ਸਿੰਘ ਰਾਜੂ ਨਾਲ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਰ ਬਾਦਲ ਸਾਹਿਬ ਪਹਿਲੀ ਦਿਨੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜਵੰਦ ਸਾਹਿਬ ਨੂੰ ਕੱਲ ਫਾਂਸੀ ਦਿਓ ਬਾਦਲ ਸਾਹਿਬ ਨੇ ਕਹਿ ਤ ਆਪਣੇ ਵਕੀਲ ਬਣਾ ਕੇ ਮੇਰੀ ਭਾਵੇਂ ਸਰਕਾਰ ਚਲੇ ਜਾਏ ਪਰ ਮੈਂ ਨਹੀਂ ਦਊਂਗਾ ਉਸ ਇਨਸਾਨ ਨੂੰ ਕਹਿੰਨੇ ਆ ਤੁਸੀਂ ਸਿੱਖ ਵਿਰੋਧੀ ਹੋ ਜਿਹਨੇ ਸਾਰੀ ਜ਼ਿੰਦਗੀ ਕੌਮ ਖਤਰ ਲਾਦੀ ਤੇ ਆਪਾਂ ਉਹਨਾਂ ਦੀ ਗੱਲਾਂ ਚਾ ਜੰਨੀ ਐਸ ਕਰਕੇ ਆਪਾਂ ਬੇਨਤੀ ਕਰਨ ਆਇਆ ਦੇਖੋ ਤੁਸੀਂ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜੰਨੀ ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਐ ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਐ ਕੀ ਨਸ਼ਾ ਛੜਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲੇ ਆ ਹਰੂਨਾਉ ਤੁਹਾਡੇ ਆਪਣੇ ਇਲਾਕੇ ਚ ਕੀਦਾ ਕਤਲ ਕਰਾਇਆ ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਛੋਣੇ ਕਿਨੂੰ ਪੰਜਾਬ ਨੂੰ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਮਰਵਾਉਣਾ ਨਹੀਂ ਆ ਮਰਵਾਉਣ ਵਾਲੇ ਇਕੱਠੇ ਹੋ ਗਏ ਆ ਕਿ ਤੁਹਾਨੂੰ ਲੜਾਉਂਗੇ ਥੋਥੋਂ ਗੋਲੀ ਚਲਾਉਣਗੇ ਆਪਣੇ ਆਪ ਭੱਜਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ ਕਿੱਥੇ ਜਾਵਾਂਗੇ ਆਪਣੀ ਕੌਮ ਆਈ ਆਪਣੀ ਕੌਮ ਦਾ ਘਰ ਹੈ ਇੱਥੇ ਆਪਣੀ ਕੌਮ ਪੈਦਾ ਹੋਈ ਹੈ ਆ ਆਪਣਾ ਘਰ ਹੈ ਇੱਥੋਂ ਅੱਪ ਕਿਤੇ ਜਾ ਨਹੀਂ ਸਕਦੇ ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਹੈ ਤੇ ਤਗੜਾ ਕੱਲਾ ਕਾਲੀ ਦਲ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਯੈਕਸ ਕਰਕੇ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਹੱਥ ਜੋੜ ਕੇ ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ ਜੇ ਮੈਥੋਂ ਹਰ ਗਲਤੀ ਹੋ ਗਈ ਮੈਂ ਆਦੀ ਝੋਲੀ ਪਾਣਾ ਉਹ ਵੀ ਪਾਲ ਕੁਝ ਵੀ ਹੋ ਸਕਦਾ ਪਰ ਕੌਮ ਨੂੰ ਕਹਿਣਾ ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਦੋਂ ਗੁਰੂ ਸਾਹਿਬ ਨੇ ਟੁੱਟੀ ਗੰਡੀ ਟੁੱਟੀ ਗੰਢੀ ਆ ਛੋੜੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਰਦਗੀ ਹੈ ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰੇ ਤੇ ਖੁਸ਼ੀ ਹੋਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰੇ ਖਾਨ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਦਿਤ ਦੀ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ ਓਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ वचन ਦਿੰਦਾ ਅੱਜ ਉਸ ਪੁੱਤਰ ਧਰਤੀ ਤੇ ਭਾਵੇਂ ਜਾਨ ਵੀ ਜਾਣੀ ਜਾਏ ਭਾਵੇਂ ਜਾਨ ਵੀ ਚਲੀ ਜਾਏ पंजाब खातर खालसा पंथी खातर पंजाबियत खातर अमन शांति खातर की तरक्की खातर जो कुर्बानी दे बादल परिवार दऊगा उन्हों का बच्चा दूगा वाहू जी का खालसा वाहू जी की फतेह